ਅਮਰੀਕਾ ਦੇ ਵਿੱਚ ਹਨੂਮਾਨ ਦੀ ਮੂਰਤੀ ਦੇ ਉੱਪਰ ਵਿਵਾਦ ਖੜਾ ਹੋ ਗਿਆ ਜੀ। ਅਮਰੀਕਾ ਦੇ ਵਿੱਚ ਹਨੂਮਾਨ ਮੂਰਤੀ ਨੂੰ ਝੂਠਾ ਹਿੰਦੂ ਦੇਵਤਾ ਕਿਹਾ ਗਿਆ ਹੈ। ਇਹ ਖਬਰ ਹੈ ਜੀ ਟੈਕਸਾਸ ਦੀ। ਟੈਕਸਾਸ ਦੇ ਵਿੱਚ ਇੱਕ ਨੱਬੇ ਫੁੱਟ ਉੱਚੀ ਹਨੂਮਾਨ ਦੀ ਮੂਰਤੀ ਜਿਹੜੀ ਹੈ ਉਹ ਸਥਾਪਿਤ ਕੀਤੀ ਗਈ ਸੀ। ਸ਼ੂਗਰਲੈਂਡ ਸਿਟੀ ਹੈ ਜਿੱਥੇ ਕਿ ਸ਼੍ਰੀ ਆਸ਼ਟਾ ਲਕਸ਼ਮੀ ਮੰਦਿਰ ਦੇ ਵਿੱਚ ਇਹ ਮੂਰਤੀ ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਅਗਸਤ ਦੇ ਵਿੱਚ ਇਹਦੀ ਸਥਾਪਨਾ ਕੀਤੀ ਗਈ ਸੀ। ਇਹਨੂੰ ਨਾਮ ਦਿੱਤਾ ਗਿਆ ਸੀ ਸਟੈਚੂ ਆਫ ਯੂਨੀਅਨ। ਉਹ ਕਹਿੰਦੇ ਅ, ਰਾਮ ਤੇ ਸੀਤਾ ਦਾ ਮਿਲਾਪ ਕਰਾਉਣ ਵਾਲੇ ਹਨੂਮਾਨ ਜੀ ਜਿਹੜੇ ਹੈਗੇ ਨੇ, ਉਹ ਸਟੈਚੂ ਆਫ ਯੂਨੀਅਨ ਦਾ ਨਾਮ ਦੇ ਕੇ ਬਹੁਤ ਵੱਡੀ ਮੂਰਤੀ ਇਹ ਉੱਥੇ ਲਗਾਈ ਗਈ ਹੈ। ਕਹਿੰਦੇ ਬੜੀ ਦੂਰੋਂ ਨਜ਼ਰ ਆਉਂਦੀ ਹੈ। ਉਸ ਮੂਰਤੀ ਦੇ ਉੱਪਰ ਹੁਣ ਵਿਵਾਦ ਖੜਾ ਹੋਇਆ ਹੈ। ਟੈਕਸਾਸ ਦੇ ਰਿਪਬਲਿਕਨ ਅਲੈਗਜ਼ੈਂਡਰ ਡੰਕਨ, ਉਹਨਾਂ ਨੇ ਇਸ ਅ, ਮੂਰਤੀ ਦੀ ਇੱਕ ਵੀਡੀਓ ਬਣਾਈ। ਵੀਡੀਓ ਬਣਾ ਕੇ ਉਹਨਾਂ ਨੇ ਇਹ ਲਿਖਿਆ ਕਿ "Why are we allowing false statue of a false Hindu god?" ਉਹ ਕਹਿੰਦੇ ਜੇ ਅਮਰੀਕਾ ਦੀ ਅਸੀਂ ਗੱਲ ਕਰਦੇ ਹਾਂ, ਅਮਰੀਕਾ ਤਾਂ ਕ੍ਰਿਸਚੀਅਨ ਦੇਸ਼ ਹੈ। ਸਾਡੇ ਇੱਥੇ ਤਾਂ ਇਹ ਦੱਸਿਆ ਗਿਆ ਵੀ ਕਿ ਕੋਈ ਵੀ ਜਿਹੜਾ ਦੇਵਤਾ ਹੈ, ਹੋਰ ਕੋਈ ਧਰਮ ਹੈ, ਉਹਨੂੰ ਨਹੀਂ ਮੰਨਣਾ, ਤਾਂ ਕਿਉਂ ਐਡੀ ਵੱਡੀ ਮੂਰਤੀ ਜਿਹੜੀ ਹੈ ਉਹ ਝੂਠੇ ਹਿੰਦੂ ਗੋਡ ਦੀ ਅਸੀਂ ਇੱਥੇ ਲਗਾਈ ਹੈ? ਕਿਉਂ ਅਸੀਂ ਇਹਨਾਂ ਨੂੰ ਇਹ ਅਲਾਉ ਕਰਦੇ ਹਾਂ? ਹੁਣ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਹੈ, ਉਹਨਾਂ ਨੇ ਇਸ ਗੱਲ ਦਾ ਬਹੁਤ ਗੁੱਸਾ ਕੀਤਾ ਹੈ। ਉਹ ਕਹਿੰਦੇ ਇਹ ਤਾਂ ਸਰਾਸਰ ਧੱਕਾ ਹੈ, ਇਹ ਤਾਂ ਡਿਸਕ੍ਰਿਮੀਨੇਸ਼ਨ ਹੈ ਕਿ ਅਸੀਂ ਆਪਣੇ ਇਸ਼ਟ ਨੂੰ ਧਿਆ ਰਹੇ ਹਾਂ, ਅਸੀਂ ਆਪਣੇ ਜਿਹੜੇ ਗੋਡ ਹੈ ਉਹਨਾਂ ਦੀ ਮੂਰਤੀ ਲਗਾ ਰਹੇ ਹਾਂ, ਤਾਂ ਸਾਨੂੰ ਇਸ ਕਦਰ ਜਿਹੜਾ ਹੈਗਾ ਡਿਸਕ੍ਰਿਮੀਨੇਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਟੈਕਸਾਸ ਦੀ ਸਰਕਾਰ ਨੂੰ ਵੀ ਇਹ ਲਿਖਿਆ ਕਿ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਇਸ ਕੈਂਡੀਡੇਟ ਨੂੰ ਡਿਸਪਲਿਨ ਕਰੋਗੇ ਤੇ ਅਹ, ਕਿਉਂਕਿ ਇਸ ਨੇ ਫਸਟ ਅਮੈਂਡਮੈਂਟ ਹੈ ਜਿਹੜੀ ਉਸ ਦੀ ਉਲੰਘਣਾ ਕੀਤੀ ਹੈ। ਇਸ ਗੱਲ ਦਾ ਬੜਾ ਵੱਡਾ ਵਿਵਾਦ ਜਿਹੜਾ ਹੈਗਾ ਇਹ ਖੜਾ ਹੋਇਆ ਹੈ। ਇੰਜ ਲੱਗਦਾ ਜੀ ਅੱਜ ਕੱਲ ਇਨਸਾਨਾਂ ਦੇ ਨਾਲ ਨਾਲ ਰੱਬ ਜਿਹੜਾ ਹੈ, ਰੱਬ ਦੇ ਜਿਹੜੇ ਘਰ ਨੇ ਉਹ ਵੀ ਟਾਰਗੇਟ ਕੀਤੇ ਜਾ ਰਹੇ ਨੇ। ਹੁਣ ਪਹਿਲਾਂ ਤਾਂ ਟਾਰਗੇਟ ਆਪਾਂ ਗੱਲ ਕਰਦੇ ਹਾਂ ਕਿ ਇਹ ਮੰਦਿਰ ਦੇ ਵਿੱਚ ਮੂਰਤੀ ਨੂੰ ਟਾਰਗੇਟ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਦੂਸਰੀ ਗੱਲ ਦੱਸਦੇ ਹਾਂ ਜੀ, ਮਿਸ਼ੀਗਨ ਦੇ ਵਿੱਚ ਸੰਡੇ ਨੂੰ ਇੱਕ ਚਰਚ ਦੇ ਵਿੱਚ ਗੋਲੀਬਾਰੀ ਕੀਤੀ ਗਈ, ਜਿਸ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਤੇ ਅੱਠ ਲੋਕ ਜ਼ਖਮੀ ਹੋਏ। ਸੰਡੇ ਨੂੰ ਤਕਰੀਬਨ ਸਵਾ ਕੁ ਦਸ ਵਜੇ ਦਾ ਸਮਾਂ ਸੀ ਜਦੋਂ ਕਿ ਇੱਕ ਸ਼ੈਵੀ ਸਿਲਵਰੈਡੋ ਲੈ ਕੇ ਇੱਕ ਵਿਅਕਤੀ ਆਇਆ, ਜਿਸ ਨੇ ਜ਼ੋਰਦਾਰ ਅ, ਪੂਰੀ ਜ਼ੋਰ ਦੇ ਨਾਲ ਅ, ਦਰਵਾਜ਼ੇ ਦੇ ਵਿੱਚ ਉਹ ਜਾ ਕੇ ਆਪਣਾ ਟਰੱਕ ਮਾਰਿਆ। ਉਸ ਤੋਂ ਬਾਅਦ ਉਹਨੇ ਆਪਣੀ ਗਨ ਕੱਢੀ ਤੇ ਉੱਥੇ ਜਿਹੜੇ ਲੋਕ ਪ੍ਰੇਅਰ ਕਰ ਰਹੇ ਸੀ ਉਹਨਾਂ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਉਸਨੇ ਚਰਚ ਨੂੰ ਅੱਗ ਲਗਾਤੀ। ਇਹ ਚਰਚ ਹੈ ਜੀ, ਇਹ ਮਿਸ਼ੀਗਨ ਦੇ ਵਿੱਚ ਗ੍ਰੈਂਡ ਬਲੈਕ ਟਾਊਨਸ਼ਿਪ ਹੈਗੀ ਹੈ।
ਗ੍ਰੈਂਡ ਬਲੈਂਕ ਟਾਊਨਸ਼ਿਪ, ਉਹਦੇ ਵਿੱਚ ਇਹ ਚਰਚ ਬਣੀ ਹੋਈ ਹੈ, Church of Jesus Christ of Latter Day Saints। ਉੱਥੇ ਇਹ ਘਟਨਾ ਇਸ ਸੰਡੇ ਨੂੰ ਵਾਪਰੀ ਹੈ। ਔਰ ਮੈਂ ਦੱਸਣਾ ਇਹ ਵੀ ਚਾਹੁੰਦੀ ਹਾਂ ਜੀ ਕਿ ਹਲੇ ਸਾਲ ਸ਼ੁਰੂ ਹੋਏ ਨੂੰ ਦੋ ਸੌ ਸੱਤਰ ਦਿਨ ਵੀ ਪੂਰੇ ਨਹੀਂ ਹੋਏ ਤੇ ਅਮਰੀਕਾ ਦੇ ਵਿੱਚ ਇਹ ਤਿੰਨ ਸੌ ਚੌਵੀਵੀਂ ਮਾਸ ਸ਼ੂਟਿੰਗ ਹੈ। ਔਰ ਇਸ ਮੈਸ ਸ਼ੂਟਿੰਗ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ, ਅੱਠ ਲੋਕ ਜਿਹੜੇ ਜ਼ਖਮੀ ਨੇ, ਉਹਨਾਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾਂਦੀ ਹੈ। ਹਾਲੇ ਵੀ ਪੁਲਿਸ ਨੂੰ ਇਹ ਲੱਗ ਰਿਹਾ ਹੈ ਕਿ ਹੋ ਸਕਦਾ ਹੈ ਕਿ ਚਰਚ ਦੇ ਵਿੱਚ ਜਿਹੜੀ ਇਹ ਅੱਗ ਲੱਗੀ ਹੈ, ਉਹਦੇ ਨੀਚੋਂ ਸ਼ਾਇਦ ਸਾਨੂੰ ਕੋਈ ਹੋਰ ਵਿਅਕਤੀ ਵੀ ਮਿਲ ਜੇ। ਲੇਕਿਨ ਜਿਹੜਾ ਇਹ ਗਨਮੈਨ ਹੈ, ਗਨਮੈਨ ਬਾਰੇ ਦੱਸਿਆ ਜਾ ਰਿਹਾ ਕਿ ਇਹ ਚਾਲੀ ਸਾਲ ਦਾ ਥਾਮਸ ਜੈਕਬ ਸੈਨਫੋਰਡ ਇਹਦਾ ਨਾਮ ਹੈ। ਬਿਲਕੁਲ ਨੇੜੇ ਜਿਹੜੀ ਹੈਗੀ ਹੈ ਇੱਕ ਸਿਟੀ ਹੈ ਬਰਟਨ, ਜਿਹਦੇ ਵਿੱਚ ਇਹ ਰਹਿੰਦਾ ਸੀ। ਗੁੱਸੇ ਦੇ ਨਾਲ ਅੱਜ ਕੱਲ੍ਹ ਲੋਕ ਜਿਹੜੇ ਨੇ, ਉਹ ਲੋਕਾਂ ਦਾ ਲੋਕ ਰੱਬ ਦੇ ਉੱਤੇ ਗੁੱਸਾ ਉਤਾਰਨ ਵਾਸਤੇ ਲੱਗੇ ਹੋਏ ਨੇ। ਚਾਹੇ ਤਾਂ ਉਹ ਹਨੂਮਾਨ ਦੀ ਮੂਰਤੀ ਹੋਵੇ, ਚਾਹੇ ਫਿਰ ਕੋਈ ਉਹ ਚਰਚ ਹੋਵੇ, ਲੋਕਾਂ ਦਾ ਇਹ ਨਜ਼ਰੀਆ ਜਿਹੜਾ ਇਹ ਸਮਝ ਤੋਂ ਬਾਹਰ ਹੁੰਦਾ ਜਾ ਰਿਹਾ ਹੈ।